ਤਿੱਲੀ ਹਰਿਓਂ ਭਰੀ, ਤਿੱਲੀ ਮੋਤੀਆਂ ਜੜੀ, ਤਿੱਲੀ ਉਸ ਘਰ ਜਾ ਜਿੱਥੇ ਕਾਕੇ ਦਾ ਵਿਆਹ, ਜਿੱਥੇ ਕਾਕੇ ਦਾ ਵਿਆਹ। ਕਾਕਾ ਜੰਮਿਆ ਸੀ, ਗੁੜ ਵੰਡਿਆ ਸੀ, ਗੁੜ ਰੋੜੀਆਂ ਜੀ, ਭਰਾਵਾਂ ਜੋੜੀਆਂ ਜੀ। ਮੂਲੀ ਦਾ ਖੇਤ ਹਰਿਆ ਭਰਿਆ, ਵੀਰ ਸੁਦਾਗਰ ਘੋੜੀ ਚੜ੍ਹਿਆ। ਵੀਰਾ ਆ ਵੀਰਾ ਜਾ, ਵੀਰਾ ਬੰਨੀ ਨੂੰ ਲਿਆ। ਬੰਨੀ ਤੇਰੀ ਹਰੀ ਭਰੀ, ਫੁੱਲਾਂ ਦੀ ਚੰਗੇਰ ਭਰੀ, ਇੱਕ ਫੁੱਲ ਡਿੱਗ ਗਿਆ, ਰਾਜੇ ਦੇ ਦਰਬਾਰ ਪਿਆ। ਰਾਜੇ ਬੇਟੀ ਸੁੱਤੀ ਸੀ, ਸੁੱਤੀ ਨੂੰ ਜਗਾ ਲਿਆ, ਰੱਤੇ ਡੋਲੇ ਪਾ ਲਿਆ। ਰੱਤਾ ਡੋਲਾ ਕਾਈ ਦਾ, ਸੱਤੇ ਵੀਰ ਵਿਆਹੀ ਦਾ। ਪਾ ਨੀ ਮਾਏ ਪਾ, ਕਾਲੇ ਕੁੱਤੇ ਨੂੰ ਵੀ ਪਾ, ਕਾਲਾ ਕੁੱਤਾ ਦੇਵੇ ਵਧਾਈ, ਤੇਰੀ ਜੀਵੇ ਮੱਝੀ ਗਾਈ। ਮੱਝੀ ਗਾਈ ਨੇ ਦਿੱਤਾ ਦੁੱਧ, ਤੇਰੇ ਜੀਵਨ ਸੱਤਰ ਪੁੱਤ। ਮੱਝੀ ਗਾਈ ਨੇ ਦਿੱਤਾ ਦੁੱਧ, ਤੇਰੇ ਜੀਵਨ ਸੱਤੇ ਪੁੱਤ। ਸੇਰ ਭਰ ਕੇ ਤੂੰ ਪਾਈ, ਡੋਲੀ ਛਮ ਛਮ ਕਰਦੀ ਆਈ। ਭਰ ਸੇਰ ਸ਼ੱਕਰ ਪਾਈ, ਡੋਲੀ ਛਮ ਛਮ ਕਰਦੀ ਆਈ।